ਵਿਧਾਨ ਸਭਾ ਹਲਕਾ ਪੱਟੀ ਨਾਲ ਸੰਬੰਧਿਤ ਪਿੰਡ ਬੱਲਿਆਂਵਾਲਾ ਵਿਖੇ ਨਹਿਰ ਵਿੱਚ ਵੱਡਾ ਪਾੜ ਪੈ ਜਾਣ ਕਾਰਨ ਪਿੰਡ ਬੱਲਿਆਂਵਾਲਾ, ਸਰਹਾਲੀ ਅਤੇ ਖਾਰਾ ਦੇ ਕਿਸਾਨਾਂ ਦੀ ਇੱਕ ਸੌ ਪੰਜਾਹ ਤੋਂ ਦੋ ਸੌ ਏਕੜ ਝੋਨੇ ਦੀ ਫਸਲ ਪਾਣੀ ਵਿੱਚ ਡੁੱਬ ਗਈ ਹੈ, ਜਿਸ ਕਰਕੇ ਪ੍ਰਭਾਵਿਤ ਕਿਸਾਨਾਂ ਵਿੱਚ ਸਰਕਾਰ ਅਤੇ ਸੰਬੰਧਿਤ ਮਹਿਕਮੇ ਖਿਲਾਫ ਭਾਰੀ ਰੋਸ ਪਾਇਆ ਜਾ ਰਿਹਾ ਹੈ। ਵੱਖ-ਵੱਖ ਪੀੜਿਤ ਕਿਸਾਨਾਂ ਦਾ ਕਹਿਣਾ ਹੈ ਕਿ ਨਹਿਰ ਦਾ ਪਾਣੀ ਉਹਨਾਂ ਦੀ ਫਸਲ ਵਿੱਚ ਆ ਜਾਣ ਕਾਰਨ ਉਹਨਾਂ ਦੀ ਫਸਲ ਪੂਰੀ ਤਰ੍ਹਾਂ ਬਰਬਾਦ ਹੋ ਚੁੱਕੀ ਹੈ। ਉਹਨਾਂ ਦੱਸਿਆ ਕਿ ਹਰ ਸਾਲ ਹੀ ਇਹ ਕੱਚੀ ਨਹਿਰ ਉਹਨਾਂ ਲਈ ਬਰਬਾਦੀ ਦਾ ਕਾਰਨ ਬਣਦੀ ਹੈ ਅਤੇ ਹਰ ਵਾਰ ਹੀ ਉਹ ਇਸ ਦੀ ਸਾਫ਼ ਸਫਾਈ ਅਤੇ ਪੱਕਿਆਂ ਕਰਨ ਲਈ ਸੰਬੰਧਿਤ ਮਹਿਕਮੇ ਨੂੰ ਲਿਖਤੀ ਤੌਰ ਤੇ ਦਰਖਾਸਤਾਂ ਦਿੰਦੇ ਰਹਿੰਦੇ ਨੇ, ਪਰ ਉਹਨਾਂ ਦੀ ਕੋਈ ਵੀ ਸੁਣਵਾਈ ਨਹੀਂ ਹੁੰਦੀ। ਅਸੀਂ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹਾਂ ਕਿ ਕੋਈ ਪੱਕਾ ਹੱਲ ਕੀਤਾ ਜਾਵੇ।
ਸਾਡੇ ਹਰ ਸਾਲ ਝੋਨੇ ਕਣਕਾਂ ਕਣਕਾਂ ਪੱਠੀਆਂ ਦੇ ਵਿੱਚ ਇਹ ਰੋੜ ਜਾਂਦੀ ਆ। ਇੱਕ ਆਹ ਸੀਵਰੇਜ ਪਿਆ ਚੋਲੇ ਦਾ ਗੰਦਾ, ਇਹਦੇ ਵਿੱਚ ਵੜਨ ਨੂੰ ਜੀ ਨਹੀਂ ਕਰਦਾ, ਨਿਰਾ ਮੂਤ ਪਿਸ਼ਾਬ ਆਉਣ ਡਿਆ ਜੇ।
ਆ ਰੁੱਖ ਡਿੱਗਣ ਦਾ ਇਹ ਵੇਖੋ।
ਇਹ ਆ ਨਿਰੀਆਂ ਜੋਕਾਂ ਸੱਪ। ਅਸੀਂ ਤਾਂ ਛੇਆਂ ਮਹੀਨਿਆਂ ਬਾਅਦ ਪਿਆ, ਸਾਡੀ ਉਮਰ ਲੰਘ ਗਈ ਇੱਥੇ ਹੀ। ਇੱਥੇ ਸਾਡੀਆਂ ਕਣਕਾਂ ਵਿੱਚ ਹੀ ਨਾ ਵੱਢੀਆਂ ਜਾਂਦੀਆਂ, ਨਾ ਤੂੜੀਆਂ ਬਣਦੀਆਂ। ਆ ਝੋਨੇ ਵੇਖ ਲਓ ਲੱਗੇ ਆ ਤੇ ਬਰਬਾਦ ਹੋ ਗਏ ਆ। ਵਿੱਚ ਦੀਂਹਦਾ ਕੁੱਖ ਨਹੀਂ ਆ। ਇਹ ਡੁੱਬਣ ਦੇ ਘਰ, ਪੰਦਰਾਂ ਸੋਲਾਂ ਬੈਂਕਾਂ ਡੁੱਬਣ ਡਈਆਂ।
ਇਹ ਜੀ ਨਹਿਰ ਟੁੱਟ ਗਈ ਆ ਤੇ ਹਰ ਸਾਲ ਫਸਲ ਮਰ ਜਾਂਦੀ ਆ। ਇਹ ਸਾਢੇ ਛੇ ਕਿੱਲੇ ਝੋਨੇ ਦੇ ਸਾਡੇ ਸਾਰੇ ਦਫਾ ਹੋ ਗਏ ਆ ਤੇ ਬਾਕੀ ਬਹੁਤ ਦੂਰ ਤਾਈਂ ਬੈਕਾਂ 'ਚ ਵੀ ਪਾਣੀ ਤੁਰਿਆ ਫਿਰਦਾ।
ਇਹ ਕਦੋਂ ਦੀ ਟੁੱਟੀ ਹੈ ਜੀ?
ਇਹ ਕੱਲ੍ਹ ਸ਼ਾਮਾਂ ਹੀ ਟੁੱਟੀ ਹੈ ਚਾਰ ਪੰਜ ਵਜੇ ਦੀ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਆਇਆ ਹੋਵੇ?
ਕੋਈ ਸਾਨੂੰ ਤਾਂ ਹਲੇ ਤਾਂ ਨਹੀਂ ਮਿਲਿਆ ਜੀ, ਮੈਨੂੰ ਤਾਂ ਨਹੀਂ ਮਿਲਿਆ। ਮੈਂ ਐਵੇਂ ਝੂਠਾ ਲਾਰਾ ਲਾ ਦਿਆਂ ਤੁਹਾਨੂੰ ਵੀ ਕੋਈ ਮਿਲਿਆ ਸਾਨੂੰ।
ਵੀ ਪਾਣੀ ਉਤਰੇ ਚੱਲੀ ਜਾਂਦਾ ਜੀ?
ਪਾਣੀ ਉੱਥੇ ਚੱਲੀ ਜਾਂਦਾ, ਬ- ਆਪਣੀ ਬੰਨਣ ਦੇ ਬੈਕਾਂ ਵਾਲੇ ਸਾਰੇ ਵਿਚਾਰੇ।
ਬੈਕਾਂ ਵਾਲੇ ਲੱਗੇ ਆ, ਮਤਲਬ ਕੋਈ ਮਹਿਕਮੇ ਦਾ ਬੰਦਾ ਕੋਈ?
ਹਾਂਜੀ, ਮਹਿਕਮੇ ਦੇ ਬੰਦੇ ਆਏ ਚੌਂਕੀਦਾਰ ਹੁਣ ਦੋ ਚਾਰ, ਦੋ ਚਾਰ ਆਏ।
ਦੋ ਚੌਂਕੀਦਾਰ, ਦੋ ਚੌਂਕੀਦਾਰਾਂ ਦੇ ਵੱਜਣ ਵਾਲਾ ਹੈਗਾ ਕੰਮ ਉੱਥੇ?
ਹਾਂ, ਨਹੀਂ ਜੀ ਨਹੀਂ, ਉੱਥੇ ਤਾਂ ਬਹੁਤ ਆ, ਪੰਜਾਹ ਸੱਠ ਫੁੱਟ ਫਾੜ ਪੈ ਗਿਆ। ਤੇ
ਤੇ ਤੁਹਾਡੇ ਪਿੰਡ ਦੀ ਹੋਰ ਵੀ ਪੈਲੀ ਇੱਥੇ ਹੋਊਗੀ?
ਆ ਸਾਰੀ ਸਾਡੇ ਪਿੰਡ ਦੀ ਆ, ਵਿੱਚ ਬਿੱਲਿਆਂ ਦੀ ਥੋੜੀ ਪੈਲੀ ਆ ਤੇ ਕਹਾ ਸਵਾਈ ਦੀ ਅੱਠ ਨੌ ਕਿੱਲੇ ਪੈਲੀ ਦੇ।
ਅੱਛਾ ਜੀ, ਤੇ
ਤੇ
ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ?
ਝੋਨਾ ਫਿਰ?
ਆਹਾਂ ਤੇ ਆਂਦੇ ਜੇ ਨਹਿਰ ਪੱਕੀ ਹੋ ਜੇ ਤੇ ਕੋਈ ਸਾਨੂੰ ਮੁਆਵਜ਼ਾ ਮੁਆਵਜ਼ਾ ਦਿੱਤਾ ਜਾਵੇ ਸਾਰੀ ਸੰਗਤ ਨੂੰ ਜਿਹੜਾ ਜਿਨ੍ਹਾਂ ਦਾ ਨੁਕਸਾਨ ਹੋਇਆ, ਤੇ ਹਰ ਸਾਲ ਹੁੰਦੀ, ਇਹਨੂੰ ਪੱਕੀ ਹੋ ਜੇ ਤੇ ਸਾਡੀ ਗਲੋਂ ਬੁਲਾ ਲਿਆ ਜੇ, ਸਾਨੂੰ ਮੁਆਵਜ਼ੇ ਦੀ ਕੋਈ ਲੋੜ ਨਹੀਂ।
ਗੱਲਬਾਤ ਇਹ ਵੀ ਨਹਿਰ ਇਹ ਆਏ ਸਾਲ ਟੁੱਟਦੀ ਆ, ਇਹਦਾ ਵਾਲੀ ਵਾਰਸ ਕੋਈ ਨਹੀਂ, ਸਾਨੂੰ ਤੇ ਹਰ ਸਾਲ ਇਹ ਮਾਰਦੀ ਆ।
ਇਹ ਕਿੰਨੇ ਕੁ ਵਜੇ ਦੀ ਨਹਿਰ ਟੁੱਟੀ ਹੈ ਜੀ?
ਇਹ ਰਾਤ ਟੁੱਟੀ ਆ, ਮੈਂ ਕਿਹਾ ਟਿਕਾਣੀ ਕਿਤੇ ਟੁੱਟ ਗਈ ਆ। ਕਿਉਂ ਇੱਥੇ ਨਾ ਕੋਈ ਪ੍ਰਸ਼ਾਸਨ ਨਹੀਂ, ਕੋਈ ਕੋਈ ਨਹੀਂ ਸੁਣਦਾ ਇੱਥੇ, ਨਾ ਕਿਸੇ ਨੂੰ ਕੋ ਆਖਿਆ ਆਉਂਦਾ ਹੀ ਆ ਕੋਈ।
ਹੁਣ ਤੱਕ ਕੋਈ ਪ- ਨਹਿਰੀ ਵਿਭਾਗ ਦਾ ਕੋਈ ਪਹੁੰਚਿਆ ਹੋਵੇ ਅਫਸਰ?
ਤੇ ਕਿੰਨਾ ਕੁ ਰਕਬਾ ਜਿਹੜਾ ਵੀ?
ਰਕਬਾ ਇਹ ਡੇਢ ਦੋ ਸੌ ਕਿੱਲਾ ਤੋਂ ਤਾਂ ਹੀ ਹੋ ਜਾਂਦਾ ਵਾ। ਇਹਨੇ ਗਾਂਹ ਤੁਰੀ ਜਾਣਾ, ਇਹਨੇ ਖਲੋਣਾ ਥੋੜਾ ਵਾ ਹੁਣ।
ਇਹ ਹਰ ਸਾਲ ਹੀ ਸਾਡਾ ਇਹੋ ਕੰਮ ਆ, ਜਦੋਂ ਇਹ ਫੁੱਲ ਆਉਣੀ ਉਦੋਂ ਹੀ ਇਹਨੇ ਟੁੱਟਣਾ ਹੀ ਟੁੱਟਣਾ ਵਾ।
ਤੇ ਹਰ ਸਾਲ ਹੀ ਤੁਸੀਂ ਮਤਲਬ ਆਪ ਹੀ ਆ?
ਆਹ, ਅਸੀਂ ਆਪ ਹੀ ਬੰਨ੍ਹਦੇ, ਆਪ ਹੀ ਸਭ ਕੁਝ ਕਰਦੇ ਆ, ਮੁੜ ਕੇ ਮਿੱਟੀ ਵੀ ਨਹੀਂ ਇੱਥੇ ਲਾਗੋਂ ਲੱਭਦੀ ਸਾਨੂੰ। ਸਾਡਾ ਤੇ ਜੀਣਾ ਹਰਾਮ ਹੋਇਆ ਪਿਆ ਨਹਿਰ ਨੇ।
ਸਭ ਤੋਂ ਵੱਡੀ ਸਰ ਮਜਬੂਰੀ ਪਤਾ ਕੀ ਆ ਭਾਜੀ? ਇਹ ਰਾਤ ਪਤਾ ਨਹੀਂ ਕਦੋਂ ਨਹਿਰ ਟੁੱਟੀ ਆ ਜੀ, ਗਾੜੀ ਕਿੱਲਿਆਂ ਦੇ ਕਿੱਲੇ ਡੁੱਬ ਗਏ, ਸਾਡੇ ਝੋਨੇ ਸਾਰੇ ਡੁੱਬੇ ਗਏ ਆ ਜੀ। ਕੋਈ ਬਚਣ ਦੇ ਉਹਨਾਂ ਦੇ ਚਾਂਸ ਨਹੀਂ ਹੈਗੇ ਜੀ।
ਇਹ ਪਤਾ ਲੱਗਾ ਵੀ ਪਹਿਲੋਂ ਵੀ ਮਤਲਬ ਨਹਿਰ ਇਹ ਟੁੱਟਦੀ ਰਹੀ।
ਭਾਜੀ ਇੱਕ ਵਾਰੀ ਨਹੀਂ ਟੁੱਟੀ ਇਹ ਨਹਿਰ, ਬਹੁਤ ਵਾਰੀ ਟੁੱਟੀ। ਅਸੀਂ ਆਏ ਸਾਲ ਹੀ ਇਹਨੂੰ ਨਹਿਰ ਨੂੰ ਬੰਨ੍ਹਦੇ ਪਏ ਆ, ਠੀਕ ਹੈ ਜੀ। ਇਹ ਪ੍ਰਸ਼ਾਸਨ ਨਾਲ ਸਾਡੀ ਅਸੀਂ ਕਈ ਮੰਗ ਪੱਤਰ ਚੱਲ ਗਏ, ਅਸੀਂ ਕਾਗਜ਼ਾਂ ਦੇ ਵਿੱਚ ਪਤਾ ਕਰਦੇ ਹਾਂ, ਕਾਗਜ਼ਾਂ ਦੇ ਵਿੱਚ ਤਿੰਨ ਚਾਰ ਦੀ ਇਹਦੀ ਖਲਾਈ ਹੋ ਚੁੱਕੀ ਆ। ਸਾਨੂੰ ਸਾਨੂੰ ਮਹਿਕਮੇ ਵਾਲੇ ਇਹ ਕਹਿ ਦਿੰਦੇ ਇਹਦੀ ਤਿੰਨ ਚਾਰ ਕਾਗਜ਼ਾਂ ਦੇ ਵਿੱਚ ਖਲਾਈ ਹੋ ਗਈ ਆ, ਗਾੜੀ ਸਾਡਾ ਉੱਥੇ ਉੱਥੋਂ ਤੱਕ ਸਾਡਾ ਜ਼ੋਰ ਨਹੀਂ ਪੈਂਦਾ ਤੇ ਜਿੱਥੋਂ ਤੱਕ ਅਸੀਂ ਕਾਗਜ਼ ਫਲਾ ਸਕੀਏ ਜੀ।
ਅੱਛਾ, ਤੇ ਮਤਲਬ ਇਸ ਤੋਂ ਪਹਿਲਾਂ ਵੀ ਮਤਲਬ ਇਹ ਨਹਿਰ ਟੁੱਟੀ ਹੈ ਜੀ?
ਸਰ ਆਏ ਸਾਲ ਹੀ ਟੁੱਟਦੀ ਹੈ, ਆਏ ਸਾਲ ਹੀ ਕਣਕਾਂ ਝੋਨੇ, ਜਦੋਂ ਵੀ ਕਣਕਾਂ ਝੋਨੇ ਆਉਂਦੀਆਂ ਵਾ ਉਦੋਂ ਇਹਨੇ ਟੁੱਟਣਾ ਟੁੱਟਣਾ, ਤਾਂ ਅਸੀਂ ਉਹ ਸਾਲ ਹੀ ਬੰਨ੍ਹਦੇ ਰਹਿੰਦੇ ਆ ਜੀ।
ਇਹ ਰਕਬਾ ਕਿੰਨਾ ਕੁ ਅਗਲੇ ਬੰਨੇ ਪੈ ਜਾਂਦਾ ਜੀ,
ਭਾਜੀ ਡੇਢ ਸੌ ਤੋਂ ਲੈ ਕੇ ਦੋ ਸੌ ਕਿੱਲੇ ਦੇ ਵਿੱਚ ਵਿੱਚ ਲਾ ਲਓ ਜਿਹਦੀ ਮਾਰ ਵੱਜਦੀ ਹੈ ਜੀ।
ਜਿਹਦੀ ਮਾਰ ਇਹ ਵੱਜ ਚੁੱਕੀ ਆ?
ਹਾਂਜੀ,
ਹੁਣ ਵੀ ਬਹੁਤ ਦੂਰ ਦੂਰ ਤੱਕ ਤੁਸੀਂ ਵੇਖ ਸਕਦੇ ਹੋ।
ਮੈਂ ਨਾ ਸਰ ਘਰਾਂ ਦੇ ਵਿੱਚ ਪਾਣੀ ਵੜ ਚੁੱਕਾ ਜੀ, ਜਿਹੜੇ ਡੰਗਰ ਪਸ਼ੂਆਂ ਦਾ ਲਾ ਲਓ ਬਹੁਤ ਜ਼ਿਆਦਾ ਬਾਈਕਾਂ ਵਾਲਿਆਂ ਦਾ ਔਖਾ ਹੋਇਆ ਪਿਆ ਜੀ।
ਤੁਸੀਂ ਹਲਕਾ ਵਿਧਾਇਕ ਨੂੰ ਜਾਂ ਹੋਰ ਕਿਸੇ ਨੂੰ ਕਿਹਾ ਹੋਵੇ ਇਸ ਸੰਬੰਧ ਵਿੱਚ?
ਨਹੀਂ ਸਰ, ਅਜੇ ਨਹੀਂ ਅਸੀਂ ਕਿਹਾ, ਅਸੀਂ ਮਹਿਕਮੇ ਵਾਲਿਆਂ ਨੂੰ ਫੋਨ ਲਾਇਆ ਜੀ, ਠੀਕ ਹੈ ਜੀ। ਜਿਹੜਾ ਸਾਡੇ ਪਿੰਡ ਦੇ ਵਿੱਚ ਬੰਦਾ ਉਹਦੇ ਤੱਕ ਗੱਲ ਪਹੁੰਚਾਈ ਆ, ਪਰ ਨਹੀਂ ਅਜੇ ਤੱਕ ਕੋਈ ਗੱਲ ਨਹੀਂ ਪਹੁੰਚੀ।
ਅਜੇ ਤੱਕ ਕੋਈ ਮਤਲਬ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਪਹੁੰਚਿਆ ਹੋਵੇ?
ਨਹੀਂ ਜੀ, ਕੋਈ ਨਹੀਂ ਜੀ।
ਤੇ ਆਪਣੇ ਬੰਦੋਬਸਤ ਤੇ ਤੁਸੀਂ ਖੁਦ ਹੀ ਲੱਗੇ ਜੇ? ਮਤਲਬ ਖੁਦ ਹੀ ਲੱਗੇ ਜੀ।
ਖੁਦ ਜੀ, ਖੁਦ ਜੀ। ਹਾਂਜੀ, ਹੁਣ ਐਸ ਡੀ ਓ ਸਾਹਿਬ ਨਾਲ ਆਪਾਂ ਨਹੀਂ ਕੌਣ ਨਹਿਰ ਮਹਿਕਮੇ ਦਾ ਕੋਈ ਅਫਸਰ ਹੀ, ਉਹਦੇ ਨਾਲ ਗੱਲ ਹੋਈ ਆ, ਆਂਦੇ ਅਸੀਂ ਆਪਣੇ ਬੰਦੇ ਭੇਜਦੇ ਆ, ਉਹ ਚਾਰ ਕੇ ਬੰਦੇ ਆਏ ਆ ਜੀ, ਬਾਕੀ ਅਸੀਂ ਪਿੰਡ ਵਾਸੀ ਆਪ ਹੀ ਡਏ ਆ ਜੀ ਆਪਣਾ ਹੀਲਾ ਕਰਨ।